ਦੁਆਬਾ YouTube channel ਦੇ ਉੱਪਰ ਤੁਹਾਡਾ ਸਵਾਗਤ ਹੈ। ਤੁਸੀਂ ਦੇਖਣ ਜਾ ਰਹੇ ਹੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀਆਂ ਖਬਰਾਂ। ਸਿਟੀ ਬਲਾਚੌਰ ਮੁੱਖ ਅਫਸਰ ਸਬ ਇੰਸਪੈਕਟਰ ਸਤਨਾਮ ਸਿੰਘ ਦੀ ਅਗਵਾਈ ਹੇਠ ਏਐਸਆਈ ਸੁਭਾਸ਼ ਚੰਦਰ ਜਦੋਂ ਸਮੇਤ ਪੁਲਿਸ ਪਾਰਟੀ ਦੇ ਦੌਰਾਨ ਸ਼ੱਕੀ ਅਨਸਰਾਂ ਸੰਬੰਧੀ ਚੈਕਿੰਗ ਕਰ ਰਹੇ ਸਨ ਤਾਂ ਜੱਟਪੁਰ ਰੋਡ ਕੰਗਣਾ ਬੇਟ ਜਦੋਂ ਉਹ ਪਹੁੰਚੇ ਤਾਂ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਰਾਜਕੁਮਾਰ ਵਾਸੀ ਕੰਗਣਾ ਬੇਟ ਦੀ ਜਦੋਂ ਉਹਨਾਂ ਨੇ ਤਲਾਸ਼ੀ ਲਈ ਤਾਂ ਉਸ ਦੇ ਕੋਲੋਂ 15 ਗ੍ਰਾਮ ਹੀਰੋਇਨ ਬਰਾਮਦ ਹੋਈ, ਜਿਸ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੂਸਰੀ ਖਬਰ ਦੇ ਵਿੱਚ ਤੁਸੀਂ ਦੇਖੋਗੇ, ਥਾਣਾ ਸਿਟੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਆਈਪੀਐਸ ਜੀ ਦੇ ਨਿਰਦੇਸ਼ਾਂ ਤੇ ਸ਼੍ਰੀ ਰਾਜਕੁਮਾਰ ਬਜਾੜ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ Nawanshahr ਨਿਗਰਾਨੀ ਹੇਠ ਮਾੜੇ ਅਨਸਰਾਂ ਖਿਲਾਫ ਉਸ ਵਕਤ ਸਫਲਤਾ ਮਿਲੀ ਜਦੋਂ ਮੁੱਖ ਅਫਸਰ ਥਾਣਾ ਸਿਟੀ Nawanshahr ਅਭਿਸ਼ੇਕ ਸ਼ਰਮਾ ਦੀ ਅਗਵਾਈ ਦੀ ਟੀਮ ਵੱਲੋਂ ਘਰ ਵਿੱਚੋਂ ਚੋਰੀ ਕਰਕੇ ਫਰਾਰ ਹੋਏ ਤੇ ਹਮਲਾ ਕਰਨ ਵਾਲੇ ਪਵਨ ਕੁਮਾਰ ਪੁੱਤਰ ਬਲਵੀਰ ਕੁਮਾਰ ਵਾਸੀ ਜੇਠੂ ਮਾਜਰਾ ਨੂੰ ਗ੍ਰਿਫਤਾਰ ਕੀਤਾ ਤੇ ਹੁਣ ਚੋਰੀ ਕੀਤੇ ਸਮਾਨ ਦੀ ਬਰਾਮਦੀ ਵੀ ਪੁਲਿਸ ਵੱਲੋਂ ਇਸ ਚੋਰ ਤੋਂ ਕੀਤੀ ਜਾਵੇਗੀ। ਇਹ ਜੋ ਘਟਨਾ ਹੈ, ਇਹ ਘਟਨਾ ਸਤਿਗੁਰ ਨਗਰ ਵਿੱਚ ਇੱਕ ਜੋ ਬਜ਼ੁਰਗ ਸੀ, ਉਸ ਤੇ ਇਸ ਚੋਰ ਵੱਲੋਂ ਪਹਿਲਾਂ ਹਮਲਾ ਕੀਤਾ ਗਿਆ ਤੇ ਫਿਰ ਉਸ ਤੋਂ ਬਾਅਦ ਚੋਰੀ ਕੀਤੀ ਗਈ ਤੇ ਪੁਲਿਸ ਨੇ ਹੁਣ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲੈ ਕੇ ਹੋਰ ਜੋ ਕਾਰਵਾਈ ਹੈ ਤੇ ਚੋਰੀ ਕੀਤਾ ਹੋਇਆ ਜਿਹੜਾ ਸਮਾਨ ਹੈ, ਇਸ ਤੋਂ ਬਰਾਮਦ ਕੀਤਾ ਜਾਵੇਗਾ ਤੇ ਹੋਰ ਇਸ ਤੋਂ ਵਧੇਰੇ ਪੁੱਛਗਿੱਛ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਰਿਕੁਐਸਟ ਹੈ ਕਿ ਤੁਸੀਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਜ਼ਿਲ੍ਹਿਆਂ ਦੀਆਂ ਅਗਰ ਖਬਰਾਂ ਦੇਖਣਾ ਚਾਹੁੰਦੇ ਹੋ ਇਸ ਚੈਨਲ ਦੇ ਉੱਪਰ, ਤਾਂ ਵੀਡੀਓ ਨੂੰ ਚਲਦੇ ਚਲਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ।
ਜਿਹੜਾ ਅੱਜ ਇਹ ਆਰੋਪੀ ਫੜਿਆ, ਇਹ ਕਿਹੜੇ ਮਾਮਲੇ 'ਚ ਫੜਿਆ ਤੇ ਕੀ ਚੀਜ਼ ਫੜੀ ਇਹਦੇ ਕੋਲੋਂ?
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ ਡੀਐਸਪੀ ਬਲਾਚੌਰ ਜੀ ਦੀ ਯੋਗ ਅਗਵਾਈ ਹੇਠ ਸਾਡੇ ਥਾਣਾ ਵਿੱਚ ਹਰ ਰੋਜ਼ ਨਾਕਾਬੰਦੀ ਤੇ ਪੈਟਰੋਲਿੰਗ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਭੈੜੇ ਅਨਸਰ, ਜਿਹੜੇ ਭੈੜੇ ਪੁਰਸ਼ ਆ, ਉਹ ਨਸ਼ਾ ਤਸਕਰਾਂ ਤੇ ਖਾਸ ਨਜ਼ਰ ਰੱਖੀ ਜਾਂਦੀ ਹੈ। ਜਿਸ ਦੇ ਦੌਰਾਨ ਕੱਲ੍ਹ ਸਾਡੀ ਪੁਲਿਸ ਪਾਰਟੀ, ਜਿਸ ਦੇ ਇੰਚਾਰਜ ਏਐਸਆਈ ਸੁਭਾਸ਼ ਚੰਦਰ ਸਮੇਤ ਪੁਲਿਸ ਪਾਰਟੀ ਜਿਹੜੇ ਉਹ ਕੰਗਣਾ ਬੇਟ ਏਰੀਆ ਵਿੱਚ ਗਸ਼ਤ ਕਰ ਰਹੇ ਸੀ, ਜਿੱਥੇ ਇਹਨਾਂ ਦੀ ਇੱਕ ਨੌਜਵਾਨ ਲੜਕੇ ਦੀ ਕੰਗਣਾ ਬੇਟ ਦੀ ਤਰਫੋਂ ਆਉਂਦਿਆਂ ਪਿੰਡ ਦੇ ਨਜ਼ਦੀਕ ਹੀ ਬਾਈਕ ਟੱਕਰ ਹੋਈ ਤੇ ਜਿਸ ਨੇ ਆਪਣੇ ਹੱਥ 'ਚ ਫੜਿਆ ਲਿਫਾਫਾ ਜੋ ਵਜਨਦਾਰ ਸੀ, ਉਹ ਸੜਕ ਤੇ ਸੁੱਟਿਆ ਤੇ ਜਿਸ ਨੂੰ ਸ਼ੱਕ ਦੇ ਆਧਾਰ ਤੇ ਪੁਲਿਸ ਪਾਰਟੀ ਨੇ ਕਾਬੂ ਕੀਤਾ ਤੇ ਪੁੱਛਣ ਤੇ ਜਿਸ ਨੇ ਆਪਣਾ ਨਾਮ ਹਰਪ੍ਰੀਤ ਸਿੰਘ ਹੈਪੀ ਪੁੱਤਰ ਰਾਜਕੁਮਾਰ ਵਾਸੀ ਕੰਗਣਾ ਬੇਟ ਦੱਸਿਆ ਸੀ।
ਕਿੰਨੇ ਗ੍ਰਾਮ ਇਹਦੇ ਕੋਲ ਫੜਿਆ ਜੀ?
ਇਸ ਵੱਲੋਂ ਸੁੱਟੇ ਗਏ ਲਿਫਾਫਾ ਜੋ ਹੈ ਵਜਨਦਾਰ ਸੀ, ਉਹਦੀ ਇਹਨਾਂ ਨੇ ਮੌਕੇ ਤੇ ਹਾਜ਼ਰ ਏਐਸਆਈ ਸੁਭਾਸ਼ ਚੰਦਰ ਜੀ ਨੇ ਬੜੇ ਸੁਚੱਜੇ ਢੰਗ ਨਾਲ ਔਰ ਕਾਨੂੰਨੀ ਜ਼ਾਬਤੇ ਅਨੁਸਾਰ ਉਹਦੀ ਸਰਚ ਕੀਤੀ ਤੇ ਬਰਾਮਦ ਹੋਈ ਹੈਰੋਇਨ ਦਾ ਵਜਨ ਕੀਤਾ ਜੋ 15 ਗ੍ਰਾਮ ਹੋਈ।
ਇਹ ਵੇਚਦਾ ਵੀ ਸੀਗਾ?
ਹਾਂਜੀ, ਪੁੱਛਗਿੱਛ ਇਨਵੈਸਟੀਗੇਸ਼ਨ ਦੌਰਾਨ ਇਹਨੇ ਮੰਨਿਆ ਕਿ ਇਹ ਐਡਿਕਟਡ ਵੀ ਹੈਗਾ, ਪੀਣ ਦਾ ਵੀ ਆਦੀ ਆ ਤੇ ਕੁਛ ਮਾਲ ਜਿਹੜਾ ਲਿਆਉਂਦਾ ਸੀ ਉਹਦੇ ਚੋਂ ਅੱਗੇ ਹੋਰ ਆਪਣੇ ਜਾਣਕਾਰ ਜਿਹੜੇ ਨਸ਼ੇੜੀ ਲੜਕੇ ਉਹਨਾਂ ਨੂੰ ਸਪਲਾਈ ਵੀ ਦਿੰਦਾ।
ਇਸ ਤੋਂ ਪਹਿਲਾਂ ਵੀ ਮੁਕੱਦਮਾ ਦਰਜ ਹੈ ਕਿ ਕੋਈ?
ਇਸ ਤੇ ਪਹਿਲਾਂ ਵੀ ਇੱਕ ਐਨਡੀ ਦਾ ਹੀ ਮੁਕੱਦਮਾ ਦਰਜ ਹੈਗਾ ਜੀ, ਸਾਡੇ ਹੀ ਥਾਣੇ ਦਾ ਦਰਜ ਹੈ।
ਕੀ ਚੀਜ਼ ਫੜੀ ਗਈ ਸੀ ਇਸ ਵੇਲੇ?
ਉਸ ਵੇਲੇ ਇਸ ਪਾਸੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸੀ।
ਹੁਣ ਇਹਦਾ ਰਿਮਾਂਡ ਲਿਆ, ਕੀ ਕੀਤਾ ਜੀ?
ਅੱਜ ਇਹਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਇਹ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਨ ਦੇ ਲਈ ਇਸ ਦਾ ਜਿਹੜਾ ਜੱਜ ਸਾਹਿਬ ਨੇ ਇੱਕ ਦਿਨ ਦਾ ਪੁਲਿਸ ਰਿਮਾਂਡ ਹੋਰ ਦਿੱਤਾ।
ਮਾਨਯੋਗ ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਖਿਲਾਫ ਜਿਹੜੀ ਮੁਹਿੰਮ ਛੇੜੀ ਹੋਈ ਹੈ, ਉਹਦੇ ਤਹਿਤ ਉਦੋਂ ਮੁੱਖ ਅਫਸਰ ਥਾਣਾ ਸਿਟੀ Nawanshahr ਨੂੰ ਸਫਲਤਾ ਮਿਲੀ ਜਦੋਂ ਸਤਿਗੁਰ ਨਗਰ ਦੇ ਵਿੱਚ ਇੱਕ ਬਜ਼ੁਰਗ, ਜਿਹਨੂੰ ਪਿਛਲੇ ਦਿਨੀਂ ਇੱਕ ਚੋਰ ਨੇ ਚੋਰੀ ਦੀ ਨੀਅਤ ਨਾਲ ਘਰ 'ਚ ਪ੍ਰਵੇਸ਼ ਹੋ ਕੇ ਹਮਲਾ ਕੀਤਾ ਸੀ ਔਰ ਚੋਰੀ ਕਰਕੇ ਫਰਾਰ ਹੋ ਗਿਆ ਸੀ। ਇਸ ਵਿਅਕਤੀ ਨੂੰ, ਜਿਹਦਾ ਨਾਮ ਪਵਨ ਕੁਮਾਰ ਵਾਸੀ ਜੇਠੂ ਮਜਾਰਾ ਹੈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਇਹਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਵਿੱਚ ਚੋਰੀ ਜੋ ਇਹਨੇ ਚੋਰੀ ਕੀਤੀ ਹੈ ਉਹ ਔਰ ਇਹਨੇ ਉਸ ਟਾਈਮ ਹੋਰ ਇਹਦੇ ਨਾਲ ਕੋਈ ਮੁਲੱਵਸ ਸੀ ਜਾਂ ਕੀ, ਮਜ਼ੀਦ ਪੁੱਛਗਿੱਛ ਕੀਤੀ ਜਾਊਗੀ ਔਰ ਇਹ ਤੋਂ ਬਰਾਮਦਗੀ ਕਰਾਈ ਜਾਊਗੀ।